ਹਾਂਜੀ, ਅੱਜ ਆਪਾਂ ਲੱਗੇ ਜੀ ਸਾਗ ਧਰਨ। ਅੱਗ ਚੁੱਲ੍ਹੇ 'ਤੇ ਮਚਾ ਕੇ ਧਰਤਾ ਆਪਾਂ ਪਾਣੀ ਤੇ ਸਾਗ ਧੋ ਕੇ ਤੇ ਹੁਣ ਮੈਂ ਚੀਰ ਕੇ ਚੀਰਦੀ ਹਾਂ ਤੇ ਨਾਲ ਦੀ ਨਾਲ ਚੀਰ ਕੇ ਪਾਈ ਚੱਲੂੰਗੀ।
ਮੈਂ ਬਣਾਵਾਂ ਆਪਦੇ ਫੋਨ ਤੇ ਸਾਰੇ ਮੇਰੇ ਕੋਲ।
ਅੱਜ ਆ ਰਹੇ ਆ ਸਾਡੇ ਮਹਿਮਾਨ ਤੇ ਉਹਨਾਂ ਦੀ ਹੋ ਰਹੀ ਆ ਤਿਆਰ। ਤੇ ਉਹ ਮੁੰਡੇ ਸਾਡੇ ਕੰਮ ਲੱਗਿਆ ਸਵੇਰ ਦੇ।
ਚੂਰਨ।
ਤੇ ਆ ਹੁਣ ਚੋਰ।
ਡਮਰੂ ਚੂਰਨ, ਡਮਰੂ ਚੂਰਨ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਲੈ ਕੇ ਨਵੀਂ ਵੀਡੀਓ। ਅਸੀਂ ਠੀਕ ਠਾਕ, I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦੀ ਆਪਾਂ ਵੀਡੀਓ ਸਟਾਰਟ ਕਰ ਰਹੇ ਹਾਂ। ਸ਼ਾਮ ਦੇ ਚਾਰ ਵੱਜ ਗਏ ਆ ਜੀ ਤੇ ਅੱਜ ਹੈਗਾ ਜੀ ਸੰਡੇ ਤੇ ਅੱਜ ਆਪਣੇ ਆ ਰਹੇ ਆ ਇੰਡੀਆ ਤੋਂ ਮਹਿਮਾਨ ਤੇ ਇਹ ਲੈਣ ਗਏ ਹੋਏ ਆ। ਬਸ ਮੈਂ ਹੁਣ ਕੰਮ ਤੋਂ ਆ ਕੇ ਹੁਣੇ ਰੈਡੀ ਹੋਈ ਸੀ ਸੁਬਾਹ ਜਾਣ ਤੋਂ ਪਹਿਲਾਂ ਤੇ ਮੈਂ ਕੰਮ ਕਰਕੇ ਗਈ ਸੀ, ਕੰਮ ਤੇ ਗਿਆਰਾਂ ਕੁ ਵਜੇ ਗਈ ਸੀਗੀ, ਤਿਆਰੀ ਵਿਆਰੀ ਕਰ ਗਈ ਸੀ। ਫਿਰ ਮੈਂ ਕੰਮ ਤੇ ਜਾਣਾ ਸੀਗਾ ਕਿਉਂਕਿ ਵੀਕਐਂਡ 'ਤੇ ਮੈਨੂੰ ਛੁੱਟੀ ਨਹੀਂ ਮਿਲਦੀ ਗੀ। ਅਤੇ ਵੈਸੇ ਕੱਲ੍ਹ ਤੋਂ ਵੈਸੇ ਹੀ ਮੇਰੀਆਂ ਛੁੱਟੀਆਂ ਸਟਾਰਟ ਹੋ ਰਹੀਆਂ ਵਾ ਅਤੇ ਫਿਰ ਤਾਂ ਕਰਕੇ ਮੈਂ ਜਾਣਾ ਸੀ ਅੱਜ ਅਤੇ ਸ਼ਾਮ ਨੂੰ ਵੀ ਵੈਸੇ ਮੈਂ ਜਾਣਾ ਕੰਮ 'ਤੇ ਤਾਂ। ਅਤੇ ਹੁਣ ਇਹ ਗਏ ਹੋਏ ਆ ਲੈਣ ਮੇਰਾ ਬ੍ਰਦਰ ਅਤੇ ਇਹ, ਅਤੇ ਬਸ ਆਉਣ ਵਾਲੇ ਆ ਅਤੇ ਅਸੀਂ ਵੇਟ ਕਰਦੇ ਸੀ ਮੈਂ ਅਤੇ ਬੱਚੇ ਉਹਨਾਂ ਦੀ। ਅਤੇ ਬਸ ਜਦੋਂ ਆ ਗਈ ਅਤੇ ਮਿਲਾਉਂਦੇ ਹਾਂ ਤੁਹਾਨੂੰ ਕੌਣ ਆ ਰਿਹਾ ਵਾ। ਹਾਂਜੀ, ਇੱਧਰ ਮੈਂ ਸਾਗ ਬਣਾਇਆ ਸੀ ਸੁਬਾਹ ਅਤੇ ਹੁਣ ਮੈਂ ਤੜਕਾ ਲਾਉਂਗੀ। ਸਾਗ ਬਣਾ ਕੇ ਮੈਂ ਰੱਖ ਗਈ ਸੀਗੀ ਕੰਮ 'ਤੇ ਜਾਣ ਤੋਂ ਪਹਿਲਾਂ। ਅਤੇ ਇੱਧਰ ਬਣਾਇਆ ਮਟਰ ਪਨੀਰ ਅਤੇ ਨਾਲ ਦਹੀਂ ਆ।
ਰੋਕ ਰੋਕ ਕੇ ਆਉਨੇ ਆ।
ਕਿਵੇਂ ਆ?
ਕਿਵੇਂ ਕਰਿਆ? ਤੁਹਾਡੀ ਵੀ ਕਿਸਮਤ ਢਿੱਲੀ ਲੱਗਦੀ ਹੈ ਜਿਹੜਾ ਥਾਂ ਥਾਂ ਤੇ।
ਆਹ ਥਾਂ ਥਾਂ ਤੇ ਰੋਕਦੇ ਤੁਹਾਨੂੰ। ਸਤਿ ਸ਼੍ਰੀ ਅਕਾਲ। ਵਧੀਆ ਵਧੀਆ, ਤੂੰ ਦੱਸ? ਸਤਿ ਸ਼੍ਰੀ ਅਕਾਲ। ਹੋਰ?
ਬਸ ਆਉਣ ਵਾਲੀ ਹੋਣਗੇ ਅੱਜ।
ਕਿੱਥੇ ਸੀ?
ਬਸ ਨੇੜੇ ਆ।
ਆ ਗਏ।
ਆ ਗਏ। ਮੈਂ ਕਾ ਜਾ, ਗੱਡੀ ਆ ਗਈ।
ਹੂੰ ਐਡੀ।
Yo.
On ਕਰਕੇ ਦੇ।
ਵੀਡੀਓ ਤੇ
ਵੀਡੀਓ ਖਿੱਚੀ, ਫੋਟੋ ਖਿੱਚੀ ਸਾਨੂੰ।
ਫੋਟੋ ਖਿੱਚ ਲਈ।
We are back at you.
ਚਲੋ, ਇਹ ਤੂੰ ਗੱਡੀ ਦੂਰ ਲਾਤੀ ਹਨਾ, ਕਿਉਂਕਿ ਫਿਰ ਇੱਥੇ ਤਾਂ ਲੱਗਣੀ ਨਹੀਂ ਸੀ। ਚੱਲ ਮੈਂ ਕਰ ਚੱਲ ਸ਼ਨੂ ਚੱਲ ਵੀਰੇ ਨੂੰ ਚੱਲ ਚੱਲ ਚੱਲ।
Yo.
ਨੇੜੇ ਚੱਲ।
Hello, bro. ਕਿੱਦਾਂ bro?
ਵਧੀਆ। ਕੋਈ ਨਾ।
ਹੈਲੋ।
ਹੈਲੋ ਮੈਕੀ, ਕਿਵੇਂ?
ਕਿਵੇਂ ਆ?
ਕਿਵੇਂ ਪਤਾ? ਸਤਿ ਸ਼੍ਰੀ ਅਕਾਲ। ਵਧੀਆ, ਆ ਗਏ ਠੀਕ ਠਾਕ?
ਹਾਂਜੀ, ਵਧੀਆ।
ਸਤਿ ਸ਼੍ਰੀ ਅਕਾਲ ਵੀਰੇ, ਹੋਰ ਕਿਵੇਂ, ਠੀਕ ਆ ਵੀਰ?
ਕਿੱਦਾਂ bro?
ਉਹ ਬੁੱਕੀ ਡਿੱਗ ਪਿਆ, ਬੁੱਕੀ।
ਕਿਵੇਂ ਰਹੀ ਜਰਨੀ?
ਹਾਂਜੀ ਹਾਂਜੀ ਵਧੀਆ।
ਸਤਿ ਸ਼੍ਰੀ ਅਕਾਲ ਵੀਰੇ। ਅੱਜ ਤੂੰ ਵੀ ਆ ਜਾ ਨਾਲ।
ਆਜੋ।
ਆਇਆ ਵਾਂ।
ਜਿਉ ਮੈਂ ਤਾਂ ਢੂਈ ਹੋਈ ਆਕੜ ਗਈ। ਮੈਂ ਤਾਂ ਮਸਾਂ ਹੀ ਆ ਰਿਹਾ ਇੱਥੋਂ ਤੱਕ।
ਸੋਰੀ, ਕਿਵੇਂ ਤੂੰ ਯਾਦ
ਇੱਧਰ ਹੁਣ ਸਿੱਧਾ ਹੋ ਗਿਆ।
ਆ ਕੇ
ਦਿੱਕਤਾਂ ਪਈਆਂ।
ਤੂੰ ਕਾਹਦੇ ਪੈਸੇ ਕੱਢੀ ਜਾਂਦਾ? ਉਹ ਤੇਰੇ ਪੈਸਿਆਂ ਨੇ ਮਰਾਇਆ ਮੈਨੂੰ ਲੱਗਦਾ ਅੱਗੇ। ਤੂੰ ਰਹਿੰਦਾ ਕਰ ਲੈ ਦੱਸ।
ਦੇ ਦੇ, ਕੋਈ ਨਾ।
ਲੈ ਹੈ ਉਹ ਤੂੰ ਹੀ ਤੁਹਾਡੀ ਕਰੰਸੀ ਨੇ ਅੱਗੇ ਹੀ ਅੱਬ ਪਵਾਏ ਵੇ ਆ।
ਇਹ ਆ ਲੈ ਮੈਂ
ਇੱਧਰ ਫੁ- ਫੁੱਲ ਦਿਓ।
ਜੇ ਕਿਤੇ ਹੋਰ ਤਾਂ ਰੋਜ਼ ਤਾਂ ਕਹਿੰਦੇ ਤਾਂ ਹੁੰਦਾ ਨਾ, ਜਦੋਂ ਆਪਾਂ ਕਿਤੇ ਹੋਰ ਥਾਂ ਜਾਣਾ ਹੁੰਦਾ, ਉਦੋਂ ਲੱਗਦਾ ਵੀ ਪਤਾ ਨਹੀਂ ਹੁੰਦਾ ਕਿ
ਮੈਂ ਕਿਹਾ ਟੈਟ ਕਰ ਮਰੀਨਾ ਨੂੰ, ਉਹ ਇਸ ਸੱਤ ਵਜੇ ਆਉਂਗਾ।
ਜੋ ਮੈਂ ਆਉਣਾ ਨਹੀਂ।
ਨਹੀਂ
ਲੈ ਆ ਜਾਣਾ ਕਿਉਂ?
ਪੰਜਾਹ ਰੁਪਏ ਜਾਣਗੇ। ਹੁਣ ਹੁਣ ਖਣੀ ਉਹਨੇ ਸੱਠ ਦੇਣੇ ਆ।
ਕੱਲ ਨੂੰ ਜਾ ਵੜਿਓ।
ਮੈਂ ਤਾਂ ਆਪਣੇ ਮਿਲੇਗੀ ਛੁੱਟੀ ਕਰਨ ਦਾ ਆਫਿਸ। ਹਾਂ, ਚਲੋ ਕੋਈ ਨੀ।
Say how. No, no, say hi.
Welcome Italy.
Benvenuto.
Marina ਨਾਲੇ ਤਾਂ ਨਾਮ ਹੀ ਲੈ ਕੇ ਮਰੀਨਾ ਗੁਲਾਟੀ ਅੱਗੇ ਮੇਰਾ ਲਿਖਿਆ ਸੀਗਾ।
Benvenuto.
ਇਹ ਤੇ ਆਏ ਨਹੀਂ, ਖੜ ਜਾ, ਮੈਂ ਨੰਬਰ ਕੱਢ ਕੇ।
ਅੱਠ ਵਜੇ ਕਹਿ ਦੋ, ਅੱਠ ਵਜੇ।
ਅੱਠ ਵਜੇ ਨਾ ਕਹਿ ਦੋ, ਕੰਮ ਸਟਾਰਟ ਹੋ ਜਾਂਦੇ ਸੱਤ ਵਜੇ ਨੂੰ ਮੁੰਡਿਆ।
ਆ ਸਭ ਤੋਂ ਲਾਸਟ ਵਾਲਾ ਨੰਬਰ ਜਿਹੜਾ।
ਅੱਠ ਵਜੇ।
ਨਹੀਂ ਨਹੀਂ ਨਹੀਂ, ਅੱਠ ਨਾ ਕਹੀਂ, ਸੱਤ ਸੱਤ ਕਹਿ, ਸੱਤ ਵਜੇ ਕੰਮ।
ਸੱਤ ਕਹਿ।
ਅੱਗੇ ਤੋਂ ਕਿੰਨੇ ਵਜੇ ਜਾਂਦੇ ਆ?
ਪਾਣੀ ਦਵਾਂ ਤੂੰ? ਪਾਣੀ ਦਵਾਂ?
ਹਾਂ।
ਫੋਟੋ ਵੀ ਖਿੱਚ ਲੈਣੀ।
ਮਾਮੇ ਨੇ ਤਾਂ ਏਡਾ ਬੜਾ ਹੌਸਲਾ ਦਿੱਤਾ ਸੀ, ਮੈਂ ਕਿਹਾ ਪਰਵਾਹ ਹੀ ਨਹੀਂ ਕੋਈ।
ਆ ਕੇ
Anjali. ਉਹ ਕਰਮਨ।
ਆਹੋ, ਅੰਜਲੀ ਹੈ ਨਾ।
ਹਾਂ, ਉਹ ਮੇਰੇ
ਐ
ਹਾਂ, ਤੇ ਇੰਟਰਵਿਊ ਦਓ, ਕਿਵੇਂ ਰਿਹਾ ਤੁਹਾਡਾ? ਵਧੀਆ ਰਿਹਾ? ਲਓ।
ਮੇਰਾ ਦੋਹਤਾ ਤੇ ਆ ਮੇਰਾ ਭਰਾ, ਕਜਨ, ਕਜਨ ਭਰਾ।
ਕਜਨ ਭਰਾ, ਹਾਂ।
ਤੇ ਅੱਜ ਅੱਜ ਲੈਣ
ਮੀਓ
ਮੀਓ ਬਰਤੈਲੋ, ਮੀਓ ਬਰਤੈਲੋ ਲੈਣ ਕੀਤੀ
ਫਿਰ Italia ਸਮਝ ਆਉਂਦਾ ਕਿ
ਮੈਂ ਕਿ ਦੋ ਮਿੰਟ ਪੁੱਤ
ਹੁਣੇ ਏਅਰਪੋਰਟ ਤੋਂ ਲੈ ਕੇ ਆਏ ਆ। ਸਫ਼ਰ ਬਹੁਤ ਸੋਹਣਾ ਨਾ ਵਧੀਆ ਰਿਹਾ।
ਹੈਂ?
ਕਿਵੇਂ ਰਿਹਾ ਸਫ਼ਰ?
ਵਧੀਆ।
ਓਕੇ, ਕੋਈ ਤੰਗੀ ਪੇਸ਼ੀ ਤਾਂ ਨਹੀਂ ਆਈ ਹਨਾ?
ਨਹੀਂ ਮਾੜਾ।
ਉਹ ਤਾਂ ਚਲੋ ਪੁੱਛ ਗਿੱਛ ਤਾਂ ਹੁੰਦੀ ਰਹਿੰਦੀ ਹੈ ਏਅਰਪੋਰਟ ਤੇ।
ਤੇ
ਕੱਲ ਇਸ ਟਾਈਮ ਦੇ ਉੱਡੇ ਵੀ ਆ ਤੇ ਅੱਜ
ਕਿੰਨੇ ਚਿਰ ਚ ਮਤਲਬ ਇਹਨਾਂ ਦਾ ਅਹ, ਕਿੰਨੇ ਚਿਰ ਦੀ ਅਪਾਇੰਟਮੈਂਟ ਬਾਅਦ ਕਿੰਨੇ ਟਾਈਮ ਚ ਵੀਜ਼ਾ ਆ ਗਿਆ?
ਹਾਂ ਸੱਚ, ਆਪਾਂ ਵੀਰਾਂ ਨੂੰ ਇਹ ਵੀ ਦੱਸਣਾ ਕਿ ਕਿੰਨੇ ਅਪਾਇੰਟਮੈਂਟ ਤੋਂ ਬਾਅਦ ਕਿੰਨੇ ਟਾਈਮ ਚ ਵੀਜ਼ਾ
ਇਹਨਾਂ ਦੀ ਸਤਾਰਾਂ ਅਠਾਰਾਂ ਦੀ ਸੀ ਨਾ, ਮੈਨੂੰ ਲੱਗਦਾ ਹਫ਼ਤੇ ਦੇ ਵਿੱਚ ਵਿੱਚ ਆ ਗਿਆ ਸੀ।
ਹਫ਼ਤੇ ਦੇ ਵਿੱਚ ਵਿੱਚ ਆ ਗਿਆ।
ਤੁਹਾਡਾ ਤਾਂ ਹਫ਼ਤੇ 'ਚ ਹੀ ਆ ਗਿਆ ਵੀਜ਼ਾ।
ਹਫ਼ਤੇ
ਹਾਂਜੀ ਹਾਂਜੀ, ਉਹ ਤਾਂ ਵੀਹ ਦਿਨ ਦਾ ਪ੍ਰੋਸੈਸ ਹੁੰਦਾ।
ਹਫ਼ਤੇ 'ਚ ਵੀਜ਼ਾ ਆ ਗਿਆ ਸੀਗਾ ਤੇ ਉਦੋਂ ਹਫ਼ਤੇ ਬਾਅਦ ਹੀ ਟਿਕਟ ਲੈ ਲਈ ਆ ਤੇ ਚੱਲ ਅੱਜ ਆ ਬੈਠੇ ਆ।
ਯਾਰ, ਕੱਲ ਨੂੰ ਕੰਮਾਂ ਤੇ।
ਕੱਲ੍ਹ ਨੂੰ ਕੰਮਾਂ ਤੇ ਆ। ਕੱਲ੍ਹ ਨੂੰ ਕੰਮ ਤੇ ਆ।
ਕੱਲ ਇੱਕ ਵੀਰ ਨੂੰ ਤਾਂ ਸਵੇਰੇ ਤੋਰ ਦੇਣਾ, ਇੱਕ ਨੂੰ ਸ਼ਾਮ ਨੂੰ ਤੋਰ ਦਾਂਗੇ।
ਹਾਂ, ਇੱਕ ਨੂੰ ਸ਼ਹਿਰਾਂ ਸ਼ਾਮ
ਆ ਕੰਮਾਂ ਵਾਲੇ ਦਾ ਹਾਲ, ਉਧਰ ਉਹ ਜਿਹੜਾ ਵਿਚਾਲੇ ਬੈਠਾ ਉਹਨੇ ਜਾਣਾ ਹੁਣ, ਸੁਬਾਹ ਆਇਆ ਸੀ।
ਇਹ ਕੰਮ ਤੇ ਜਾਣਾ।
ਤੇ ਮੈਂ ਵੀ ਜਾਣਾ, ਮੈਨੂੰ ਨੀ ਛੁੱਟੀ ਮਿਲੀਗੀ।
ਦੂਜੇ ਕਿੱਧਰ ਗਏ?
ਘੰਟਾ ਕੁ ਉਹ ਆਉਂਦੇ ਆ ਹੁਣੇ ਵਿਚਾਰੇ ਤੋਂ ਕੰਮ ਕਰਕੇ ਇੱਥੋਂ ਗਏ ਆ। ਮੈਂ ਤਾਂ ਕੰਮ ਤੇ ਸੀਗੇ, ਤੁਸੀਂ ਉੱਧਰ ਚਲੇ ਗਏ, ਫਿਰ ਪਿੱਛੋਂ ਉਹ ਘਰੇ ਇੱਕ ਸਿਸਟਮ ਵਾਲਾ ਸਾਰਾ ਕਰਕੇ ਗਏ ਆ।
ਹਮ,
ਤੇ ਹੁਣ ਉਹ ਕਹਿੰਦੇ ਸੀ ਅਸੀਂ ਆਉਂਦੇ ਆ, ਥੋੜੇ ਘਰੇ ਨਵੇੜੇ ਆਈਏ।
ਤੇ welcome Italy ਆ, ਸਵਾਗਤ ਆ, ਜੀ ਆਇਆਂ ਨੂੰ।
ਹੋ ਜੋ ਤਗੜੇ।
ਤਗੜੇ ਹੋ ਤੇ ਕਮਾਓ ਜ਼ੋਰ।
ਬਹੁਤ ਬਹੁਤ ਖਾ ਲਈਆਂ ਰੋਟੀਆਂ ਤੋੜੀਆਂ ਇੰਡੀਆ ਦੇ, ਇੰਡੀਆ ਦਾ ਅੰਨ ਬਹੁਤ ਪਾੜਿਆ ਤੇ ਹੁਣ ਹੁਣ ਨਿਕਲੂਗਾ।
ਇੱਥੇ ਹੀ ਵਾਰੀ।
ਇੰਡੀਆ ਸਾਗ ਖਾਧਾ, ਪਰ ਇੱਥੇ ਸਾਗ ਖਵਾਵਾਂਗੇ।
ਸਾਗ ਹੀ ਅੱਜ ਵੀ ਇੱਥੇ।
ਅੱਜ ਵੀ ਸਾਗ ਹੀ ਆ।
ਅੱਜ ਸਾਗ ਵੀ ਖਵਾਵਾਂਗੇ।
ਸਾਗ ਹੀ ਖਵਾਵਾਂਗੇ ਵੀ ਇਹ ਖਾਣਾ ਪੀਣਾ ਤਾਂ ਚੱਲੀ ਜਾਣਾ ਬਸ।
ਹਮ।
ਵੈਸੇ ਆਪਣੇ ਇੱਥੇ ਆ ਕੇ ਕਹਿੰਦੇ ਲੱਗਦਾ ਵੀ ਨਹੀਂਗਾ ਵੀ ਮਾਹੌਲ ਆਪਾਂ ਨੂੰ ਤੁਹਾਡੇ ਪਿੰਡ ਵਰਗਾ ਹੀ ਮਿਲੂਗਾ ਤੁਹਾਨੂੰ ਜਾ ਕੋਈ ਬਰਤਨ ਦੇਖ ਲਓ, ਕੁਛ ਦੇਖ ਲਓ ਨਾ।
ਇੱਥੇ ਇੱਥੇ ਆਪਾਂ ਆਪ ਹੀ ਇਕੱਠੇ ਹੋ ਗਏ ਨਾ।
ਕਿਉਂਕਿ ਆਪਾਂ ਆਪਣਾ ਵੈਸਾ ਨਹੀਂ ਭੁੱਲਦੇ।
ਵੇਲਾ ਜਦੋਂ ਮੈਂ ਅਸੀਂ ਕੱਲਾ ਮੈਂ ਸੀਗਾ ਇੱਥੇ।
ਹਾਂ ਬਾਈ।
ਐਸ ਏਰੀਏ 'ਚ ਕੱਲਾ ਸੀਗਾ ਮੈਂ, ਕੱਲਾ ਪੰਜਾਬੀ ਇੱਕ ਮੈਂ ਹੀ ਇਸ ਪਿੰਡ ਸ਼ਹਿਰ 'ਚ ਸ਼ਹਿਰ 'ਚ ਇੱਥੇ। ਤੇ ਹੁਣ ਸਾਰਾ ਸ਼ਹਿਰ ਮੈਨੂੰ ਜਾਣਦਾ ਤੇ ਹਰੇਕ ਹੀ ਪੁੱਛਦਾ, ਜੇ ਕੋਈ ਬੰਦਾ ਵੇਖ ਲੈਂਦਾ, ਹਰੇਕ ਹੀ ਪੁੱਛਦਾ ਬੰਦਾ ਤੇਰਾ ਤੇਰਾ ਹੋਰ ਆਇਆ ਨਵਾਂ ਆਇਆ।
ਮੇਰੇ ਮਾਲਕ ਵੀ ਹੱਸਦੇ ਸੀਗੇ, ਮੈਂ ਕਿਹਾ ਅੱਜ ਮੈਂ ਲੇਟ ਆਉਣਾ।
ਤੇ ਤੂੰ ਸਾਰਾ ਇੰਡੀਆ ਇਕੱਠਾ ਕਰ ਲੈਣਾ ਇੱਥੇ ਹੀ। ਮਾਲੀਏ।
ਮੈਨੂੰ ਵੀ ਆਈ ਕਹਿੰਦੇ ਸੀ, ਕਹਿੰਦਾ ਤੁਸੀਂ ਮਾਲਗੇ ਚ ਸਾਰੇ, ਕਹਿੰਦੇ ਇੰਨੇ ਜਾਣੇ ਨੇ ਇਕੱਠੇ ਹੋ ਜਾਣਾ। ਮੈਂ ਕਿਹਾ ਹਾਂ, ਇੱਥੇ ਹੀ ਅਸੀਂ।
ਬਾਈ ਉਹ ਰਾਜਾ ਜਿਹਾ ਕਹਿੰਦੇ, ਮੈਂ ਕਿਹਾ ਸਾਡੇ ਹੋਰ ਹੋਣੇ ਵੀਹ ਪੱਚੀ ਭਾਜੀ ਮਾਲੀਏ ਜੀ ਹੋਣੇ। ਹਾਂ, ਉਹਨੂੰ ਫਿਕਰ ਪੈ ਗਿਆ ਵੀ ਕੰਮ ਕਹਿੰਦਾ ਇੱਥੇ ਹੀ ਕੰਮ ਕਰਨਗੇ। ਮੈਂ ਕਿਹਾ ਹਾਂ, ਉਹਨਾਂ ਵਾਸਤੇ ਕੰਮ ਲੱਭੇ ਹੋਏ ਆ ਸਾਰਿਆਂ ਵਾਸਤੇ।
ਉਹੀ ਤਾਂ ਹੈ। ਚਲੋ ਹੁਣ ਪਾਈਏ ਪਿਆਈਏ ਇਹਨਾਂ ਨੂੰ ਬਸ ਚਾਹ ਪਾਣੀ, ਇੰਟਰਵਿਊ ਇਹਨਾਂ ਦੀ ਹੋ ਗਈ ਆ। ਹਾਂਜੀ, ਰਾਹ 'ਚ ਤਾਂ ਨਹੀਂ ਕੋਈ ਪੁੱਛਦੇ ਕੋਈ? ਬਸ ਵਧੀਆ।
ਖਾਂਦੇ ਪੀਂਦੇ ਆਏ ਆ।
ਅੱਛਾ, ਖਾਂਦੇ ਵੀ।
ਖਾਂਦੇ ਪੀਂਦੇ ਆਏ ਆ।
ਠੀਕ ਆ, ਚਲੋ।
ਬਰਫ ਹੈ ਨਹੀਂ।
ਓਕੇ, ਮਿਲਦੇ ਆ ਫੇਰ।
ਬਰਫ ਤਾਂ
ਫੋਨ ਫੜਿਆ ਹੋਇਆ ਇੱਕ ਇੱਧਰ ਹੋਈ।
ਅੱਛਾ।
ਅਨਮੋਲ ਬਣਾਈ ਜਾਂਦਾ ਵੀਡੀਓ ਬਹੁਤ।
ਨਾ ਲੈਣੀ ਵਧੀਆ ਚਿੱਟੀ ਕਰੋ।
ਚਲ ਆਈ ਹੋ।
ਨਹੀਂ, ਹਾਂ ਨਹੀਂ।
ਲੈ।
ਇਹ ਤਾਂ ਗਾਂ।
ਮੈਂ ਕੰਮ ਫੇਰ
ਇਹ ਤਾਂ ਗਾਂ ਨਹੀਂ।
ਹੁਣ ਚਿੱਟੀ ਆ।
ਹੁਣ ਯੈਲੋ ਆ।
ਹੁਣ ਜਗਾ
ਤੂੰ
ਕਿੱਥੇ ਆ ਲਾਈਟ?
ਹੁਣ ਦੇਖਦਾ ਹੀ ਨਹੀਂ।
ਹਨੇਰਾ ਹੋ ਗਿਆ ਲੱਗਦਾ, ਹਨੇਰਾ ਹੋ ਗਿਆ ਲੱਗਦਾ।
ਲਾਈਟਰ।
ਇਹਦੇ ਕੋਲ ਆ।
ਹੁਣ ਮੋਮਬੱਤੀ।
ਭਾਈ ਕੇਕ ਕੱਟ ਲਈਏ, ਬੇਲ ਲਾਉਂਦਾ ਮੈਂ, ਕੇਕ ਕੱਟ ਲਈਏ। ਆ ਦੇ ਅਗਮ ਆ ਦੇ।
Happy birthday.
ਭੂਆ ਨੂੰ ਮੈਂ ਵੀਡੀਓ ਦੀ ਕੇਕ ਕੇਕ ਕੱਟੀ ਜਾਂਦੇ।
ਦੇਖਿਆ ਮੰਨਦਾ ਉਹ ਤੇ ਭੈਣ ਬਣੀ।
ਚਲੋ ਚਲੋ ਚਲੋ।
ਅਗਮ ਕੇਕ।
ਮਾਰ ਦਵੇ।
ਕਰ ਜੋ।
ਫੂਕ।
ਪਹਿਲਾ ਨੰਬਰ ਜੀ, ਇੱਕ ਮਿੰਟ ਚੱਲਦੇ।
Welcome to Italy. Welcome, welcome, welcome.
Welcome to Italy, welcome to Italy.
ਆਜੋ ਪਿੱਛੇ ਆਜੋ ਕਿਰਾ, ਸਾਰੇ ਫੋਟੋ ਚੱਲ।
ਪਿੱਛੇ ਕਿੱਥੇ?
ਇਹ ਧੱਕਾ ਨਹੀਂ, ਧੱਕਾ ਨਹੀਂ।
ਆ ਦੱਸ ਦਿਓ ਜਾਂ
ਇੱਧਰ ਆਇਓ ਫਿਰ।
ਧੱਕਾ ਧੱਕਾ ਭਾਜੀ, ਧੱਕਾ।
ਮੈਂ ਕਹਾਂ
ਆ।
ਤੂੰ ਬਸ ਨਾ ਵਿੱਚ।
ਆ ਜਾ।
ਨਹੀਂ, ਆਈ ਵੀਡੀਓ ਚ ਆ ਜਾਣਾ ਇਹ ਸਾਰਾ ਕੁਝ।
ਆ ਵੀਡੀਓ ਚ ਆ ਜਾਣਾ ਇਹ।
ਨਹੀਂ ਹੈਗਾ ਤਾਂ ਹੈ ਰਾਹ ਉੱਧਰ।
ਇੱਧਰ ਬਿਆ, ਇੱਧਰ ਬਿਆ ਯਾਰ।
ਬਹਿ ਗਏ ਤਾਂ ਬਹਿ ਗਏ।
ਉਹਨਾਂ ਕੋ ਪਹਿਲੋਂ
ਨਾਈਸ।
ਉਹ ਮੋਮਬੱਤੀ ਵਾਲੇ ਉਹ ਯਾਦ ਰੱਖਿਓ
ਉੱਚੀ ਗੋਲ ਚੱਕਰ ਬਣਿਆ ਲਿਆ।
ਬਸ ਚੱਲ ਤੁਸੀਂ ਅੱਜ ਭੈਣ ਭਰਾ ਨਾਲ ਇਧਰ ਜਗ੍ਹਾ ਤੇ ਤੁਸੀਂ ਅੱਜ ਫਿਰ ਅਨਮੋਲ ਤੂੰ ਵੀ ਚੱਲ ਸਾਰੇ ਮੈਂ ਫੋਟੋ ਖਿੱਚਦੀ।
ਉੱਠੋ ਜੀ।
ਉਹ ਕਿੱਥੋਂ ਆਉਣ ਫਿਰ ਤੁਸੀਂ ਖਿੱਚੋ ਵਧੀਆ।
ਮੈਂ ਕਿਹਾ ਆਇਆ ਪਤਾ।
ਕੰਮ ਦਾ ਤਾਂ ਬਾਹਰ
ਆ ਘੰਟੇ ਨੂੰ ਕੰਮ ਤੇ ਲੱਗ ਜਾਣੇ ਘੰਟੇ ਨੂੰ। ਮੇਰਾ ਸਾਰਾ ਵਧੀਆ ਸੁੱਤਾ ਦੋ
ਕਿਹੜਾ ਚਮਚਾ?
ਠੀਕ ਹੈ।
ਉਹ ਤਾਂ ਪਲਾਸਟਰ ਦਾ ਹਾਂ। ਟੁੱਟ ਗਈ ਨੀ?
ਸਾਡੇ ਵਾਂਗੂ ਕੇਕ। ਇਹ ਐ ਫੋਟੋ ਖਿੱਚ।
ਚੇਂਜ ਕਰ ਲਓ ਨਾ।
ਉਹ ਇੱਕ ਟਾਈਮ ਪਿੱਛੇ ਲਿਟਿਆ ਪਿਆ।
ਉਹ ਲਿਜਾਣ ਦਾ ਫਿਕਰ ਆ ਮੈਨੂੰ, ਲੈ ਕੇ ਕਿਵੇਂ ਜਾਊਂ ਉਹਨੂੰ।
ਰੋਕ ਕੇ ਭਰਦਾ ਹੈ।
ਹਾਂ।
ਆ ਖਿੱਚ।
ਕ੍ਰਾਸ ਕਰੋ।
Cross check.
ਚਲ ਅਨਮੋਲ ਕਰ।
ਨੈਕਸਟ।
ਬਾਈ ਕਾਰ ਕਰਨੀ ਢੂਈ ਸੈੱਟ ਅਜੇ ਤਾਂ ਮੇਰੀ।
ਚਲੋ।
ਚੱਲ ਚੱਕ ਵੱਡਿਆ।
ਤੁਸੀਂ ਵੀ ਜਾ ਵੜੋ, ਮੈਂ ਕਹਿੰਦਾ ਫੜਾ ਕੇ ਤੁਸੀਂ ਵੀ ਜਾ ਵੜੋ, ਅਨਮੋਲ ਵੀ ਜਾਂਦਾ ਵਾ।
ਚੱਲ ਫੂ।
ਆ ਤੇਰਾ
ਅੱਗੇ ਮੈਂ ਮਗਰ ਜਾਣਾ। ਇੱਕ ਮਿੰਟ। ਜਾਣੇ ਆ।
ਖਾਣਾ ਪੈਣਾ।
ਸਾਰੇ ਤੂੰ ਵੀ ਜਾ ਪਾਪਾ ਕੋਲ।
ਓਕੇ ਹੋ ਗਈ। ਆਏ ਰਹਿ ਜਾਓ, ਆਏ ਸਹੀ ਹੈ।
ਤੇ ਦੋ ਤੇ
ਫੋਟੋ ਆਈ ਨੇ ਨਾ ਮੇਰੀ?
ਆਪਾਂ ਘਰੇ ਬਣਾਵਾਂਗੇ।
ਉਹ ਇਹਦੀ ਤਾਂ ਫੋਟੋ ਖਿਚਾਈ।
ਤੇ ਬਾਅਦ ਹੀ ਦੱਸਦੇ ਨਹੀਂ। ਉੱਚੇ ਹੋ ਥੋੜੇ ਜਿਹੇ। ਮਾਮਾ ਵੀ ਨੀ ਦੱਸਦਾ।
ਆਉਣਾ।
ਛਾਨਾ ਦੱਸਦਾ, ਛਾਨਾ ਹੁੰਦਾ।
ਮਾਮਾ ਕਿਹੜਾ ਤੇਰੇ, ਛੋਟਾ ਕਿ ਵੱਡਾ?
ਛੋਟਾ ਛੋਟਾ।
ਦੱਸ ਰਹੇ
ਸਾਹਮਣੇ ਇੱਥੇ ਰਹਿ ਜਾਂਦਾ ਜਾਂਦੀ।
ਬਸ ਚੜੋ ਪਟੇ ਤੇ ਕਰ।
ਬਾਹਰ ਕੰਮ ਵਾਲਾ ਕਿਹੜੇ ਕਿਹੜੇ ਬੰਦੇ ਹੱਥ ਖੜਾ ਕਰ ਦੋ ਇੱਕ ਤਾਂ ਅਨਮੋਲ। ਅੱਛਾ ਆਪਾਂ ਵੀ।
ਇੱਧਰ ਤਾਂ ਦੋਨੇ ਖੜੇ ਕਰਨੇ ਪੈਣਗੇ।
ਤੁਸੀਂ
ਰਾਤ ਨੂੰ ਜੱਟ ਜਾ ਕੇ
ਆ ਨਹੀਂ, ਅੱਜ ਜਿਨ੍ਹਾਂ ਨੇ ਸ਼ਾਮ ਨੂੰ ਜਾਣਾ।
ਦੋ ਹੀ ਆ।
ਦੋਨੇ ਖੜੇ ਆ।
ਇੱਕ
ਸ਼ਾਮ ਨੂੰ ਜਾਣਾ।
ਭਰਾਵਾ ਪਤਾ ਨਹੀਂ ਕਦੋਂ ਆਏ। ਉਹਦੀ ਕੁੱਟੀ ਆਵਾਜ਼
ਟਾਈਮ ਦਿਖਾ ਦੂ।
ਇੱਕ ਆਪਾਂ ਇਹਦੇ ਵਿੱਚੋਂ ਚਾਰ ਜਾਣੇ ਕੰਮ ਤੇ ਜਿਨ੍ਹਾਂ ਨੇ ਸ਼ਾਮ
ਮੈਂ ਕੁੜੀ ਦਾ ਟਾਈਮ ਛੇ ਵਜੇ ਦਾ ਦਿੱਤਾ, ਮੈਂ ਛੇ ਵਜੇ ਖੋਲੂੰਗਾ।
ਆ ਹੈਗੇ ਜਿਹੜੇ
ਕੋਟ ਪੂਰਾ ਫਾਟਕ ਮੇਰਾ ਬੰਦ ਕੀਤਾ ਵਾ ਨਾ।
ਅੱਜ ਦੋ ਜਾਣੇ ਹੈਗੇ ਅੱਜ ਫ੍ਰੀ ਜਿਹਨੇ ਤੇ ਦੋ ਜਾਣੇ ਕੰਮ ਤੇ ਜਾਏ, ਇੱਕ ਇਹ ਤੇ
ਆਇਆ ਗੇੜਾ ਮਾਰ ਕੇ ਛੋਟਾ ਕਹਿੰਦਾ ਉੱਥੇ ਬੱਸ ਸਟੈਂਡ ਤੇ ਉਤਰਿਆ, ਉੱਥੇ ਤਾਂ ਹੈ ਨਹੀਂ।
ਮੈਂ ਤਾਂ ਉਦੋਂ ਜਦੋਂ ਫੋਨ ਕੀਤਾ ਤਾਂ ਉਹ ਐਮਡੀ ਕੋਲ ਉੱਤਰ ਕੇ ਮੈਂ ਇੱਧਰ ਲੰਘ ਗਿਆ। ਮੈਂ
ਐਮਡੀ ਤੋਂ ਇੱਥੇ ਲੱਭਦੇ ਆਏ ਆ।
ਜਦ ਜਦੋਂ ਤੂੰ ਫੋਨ ਕੀਤਾ ਰਾਹ ਤੋਂ ਆਹ ਕਿਹਦਾ ਫੋਨ ਆ?
ਅੱਛਾ, ਉਹ
ਚੱਲੀ ਜਾਂਦਾ, ਚੱਲੀ ਜਾਂਦੀ ਆ।
ਆਪਣੇ ਕਹਿ ਤੇ ਵੀ ਆ ਸਾਰਾ, ਫਿਰ ਬਾਅਦ ਚ ਚਲੋ ਹੁਣ ਮੈਂ ਦੂਜਾ ਕੇਕ ਖਾ ਕੰਜੇ ਦੋ ਪਾ ਕੇ ਤੇ ਫਿਰ ਰੋਟੀ।
Well come to Italy. ਹੁਣ ਬੂਟ ਬਾਟ ਲਾਓ ਤੇ ਕੰਮ ਕਰਦੇ
ਆਪਾਂ ਉਹਦੇ ਨਾਲ ਪਾਣੀ ਖਾਂਦੇ ਆ।
ਆ ਕਰ ਲੋ ਮੇਰਾ ਟਾਈਮ ਨਾਲ ਜੀ।
ਪਲੇਟਾਂ।
ਡਿਸਪੋਜ਼ਲ ਪਲੇਟ ਹੈਗੀ ਤੁਹਾਨੂੰ?
ਦੇਖਦੀ ਹਾਂ ਮੈਂ ਦੂਜੇ ਨੂੰ ਲੈ ਲਾਂਗੀ।
ਡਿਸਪੋਜ਼ਲ।
ਆ ਕੇਕ ਹੀ ਪਾ ਸਕਦੇ।
ਜੈਸਾ।
ਪਲੇਟਾਂ ਤਾਂ ਮੈਨੂੰ ਲੱਗਦਾ ਨਹੀਂ ਹੋਣੀ, ਦੂਜੀਆਂ ਚ ਪਾ ਲਾਂਗੇ।
ਹਾਂਜੀ, ਮੈਂ ਤਾਂ ਆ ਗਈ ਹੁਣ ਕੰਮ ਤੇ, ਤੇ ਹੁਣ ਬਸ ਲੱਗੀ ਆ ਕੰਮ ਤੇ ਲੱਗਣ, ਕਿਉਂਕਿ ਮੈਨੂੰ ਛੁੱਟੀ ਨਹੀਂ ਮਿਲੀ ਸੀਗੀ। ਅੱਜ ਸੰਡੇ ਕਰਕੇ ਕੰਮ ਜ਼ਿਆਦਾ ਸੀ, ਵੈਸੇ ਲੇਟ ਆਈ ਹਾਂ ਥੋੜ੍ਹਾ ਚਿਰ, ਘੰਟਾ ਕੁ। ਤੇ ਠੀਕ ਹੈ ਜੀ, ਮਿਲਾਂਗੇ ਅਗਲੀ ਵੀਡੀਓ 'ਚ ਲੈ ਕੇ ਕੋਈ ਨਵਾਂ ਬਲੌਗ। ਤੇ ਹੁਣ ਕਰਦੇ ਹਾਂ ਬਲੌਗ the and, ਲੱਗਦੇ ਹਾਂ ਕੰਮ ਤੇ। Bye bye.